ਚਿੜੀਆਂ ਬਾਜ ਤੁਰਾਵਣ ਹਾਰੇ। ਦਸਮ ਪਿਤਾ ਵਰਗੀ ਇਸ ਜੱਗ ਅੰਦਰ ਹੋਰ ਸਕਦਾ ਜੇ ਹੋਰ ਘਾਲ ਕੋਈ ਨਹੀਂ। ਜਿਹੜਾ ਪਿਤਾ ਵਾਰੇ ਇਹੋ ਜਿਹਾ ਪੁੱਤ ਕੋਈ ਨਹੀਂ ਤੇ ਜਿਹੜਾ ਪੁੱਤ ਵਾਰੇ ਇਹੋ ਜਿਹਾ ਬਾਪ ਕੋਈ ਨਹੀਂ। ਬੇਮਿਸਾਲ ਕੁਰਬਾਨੀਆਂ ਦੀ ਕੋਈ ਆਪਾਂ ਜੇਕਰ ਮਿਸਾਲ ਵੀ ਦਈਏ ਤਾਂ ਓਪਰੀ ਏ। ਹੱਥ ਟੇਕਵੀਂ ਪਿਤਾ ਦੀ ਪਸਲੀ ਹੈ, ਹੱਥ ਢਾਲਵੀਂ ਪੁੱਤਰ ਦੀ ਖੋਪਰੀ ਹੈ। ਮਾਤਾ ਗੁਜਰ ਕੌਰ ਜੀ ਦੇ ਲਾਲ, ਸਾਹਿਬੇ ਕਮਾਲ ਗੁਰੂ ਤੇਗ ਬਹਾਦਰ ਜੀ ਦੇ ਲਖਤੇ ਜਿਗਰ, ਸਰਬੰਸਦਾਨੀ, ਅੰਮ੍ਰਿਤ ਦੇ ਦਾਤੇ, ਨੀਲੇ ਦੇ ਸ਼ਾਹ ਅਸਵਾਰ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਬਖਸ਼ਿਸ਼ ਫਤਿਹ। ਆਓ ਨਾਅਰਾ ਬੁਲੰਦ ਕਰੀਏ, ਸਾਰੇ ਬੈਠੀਏ ਜੀ ਸਜ ਕੇ ਤੇ ਆਖੀਏ ਜੀ ਗੱਜ ਕੇ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਸਾਹਿਬੇ ਕਮਾਲ ਕਲਗੀਧਰ ਪ੍ਰੀਤਮ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਜਿਨ੍ਹਾਂ ਨੇ ਆਪਣੇ ਸੀਸ ਤੇ ਕਲਗੀਆਂ ਸਜਾਈਆਂ, ਜਿਨ੍ਹਾਂ ਆਪਣੇ ਕੋਲ ਨਾਲ ਨੌਜਵਾਨ ਸਿਪਾਹੀ ਰੱਖੇ, ਜਿਨ੍ਹਾਂ ਨੇ ਸ਼ਸਤਰ ਪਹਿਨੇ, ਘੋੜ ਸਵਾਰੀਆਂ ਕੀਤੀਆਂ, ਨਗਾਰੇ ਖੜਕਾਏ, ਨਿਸ਼ਾਨ ਸਾਹਿਬ ਝੁਲਾਏ। ਤੇ ਸਾਧ ਸੰਗਤ ਜੀ, ਉਹ ਪਾਤਸ਼ਾਹ ਜੀ ਜਿਨ੍ਹਾਂ ਨੇ ਜ਼ਾਲਮ ਰਾਜ ਦੀ ਜੜ੍ਹ ਪੁੱਟ ਕੇ ਰੱਖ ਦਿੱਤੀ। ਔਰ ਜਾਤ ਪਾਤ ਤੋਂ ਉੱਚਿਆਂ ਚੁੱਕਣ ਦੇ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਿੱਥੇ ਆਪਣੇ ਚਾਰ ਸਾਹਿਬਜ਼ਾਦੇ ਕੁਰਬਾਨ ਕੀਤੇ, ਨਾਲ ਹੀ ਆਪਣੇ ਪਿਤਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੂੰ ਵੀ ਹਿੰਦ ਧਰਮ ਦੀ ਰੱਖਿਆ ਬਦਲੇ ਦਿੱਲੀ ਵੱਲ ਨੂੰ ਸੀਸ ਬਲੀਦਾਨ ਵਾਸਤੇ ਤੋਰ ਦਿੱਤਾ। ਸਾਧ ਸੰਗਤ ਜੀ, ਮੈਂ ਸਮਾਂ ਸੀਮਤ ਹੈ, ਬੇਨਤੀ ਕਰਾਂ ਕਿ ਅੱਜ ਜੋ ਦਸਤਾਰ ਕੈਂਪ ਹੈ, ਜੋ ਇਸ ਨਗਰ ਬੀਰਮਪੁਰ ਦੇ ਪ੍ਰਬੰਧਕ ਸੱਜਣਾਂ ਦੇ ਵੱਲੋਂ, ਸਮੂਹ ਸੰਗਤ ਦੇ ਵੱਲੋਂ ਤੇ ਸੇਵਾਦਾਰਾਂ ਦੇ ਵੱਲੋਂ ਬੱਚਿਆਂ ਦੇ ਸਹਿਯੋਗ ਦੇ ਨਾਲ ਸਾਧ ਸੰਗਤ ਜੀ ਬੜਾ ਵੱਡਾ ਉਪਰਾਲਾ ਕੀਤਾ ਗਿਆ। ਮੈਂ ਬੇਨਤੀ ਕਰਾਂ ਕਿ ਇਹ ਜਿਹੜੀ ਦਸਤਾਰ ਹੈ, ਇਹਦੀ ਅਹਿਮੀਅਤ ਸਮਝ ਲਈਏ ਤੇ ਸਾਧ ਸੰਗਤ ਜੀ ਇਤਿਹਾਸ ਦਾ ਉਹ ਪੰਨਾ ਫਰੋਲ ਲਈਏ ਜਿਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡ ਕੇ 8 ਮਹੀਨਿਆਂ ਦੇ ਘੇਰੇ ਪੈਂਦੇ ਨੇ। ਤੇ ਸਾਧ ਸੰਗਤ ਜੀ, ਇੱਥੇ ਜਦੋਂ ਰਾਜਿਆਂ ਨੇ 8 ਮਹੀਨੇ ਦੇ ਘੇਰੇ ਪਾ ਲਏ ਨੇ ਤੇ ਜਦੋਂ ਪਾਤਸ਼ਾਹ ਜੀ ਇਹਨਾਂ ਦੀਆਂ ਕਸਮਾਂ ਤੇ ਭਾਵੇਂ ਵਿਸ਼ਵਾਸ ਨਹੀਂ ਕਰਦੇ, ਪਰ ਸਾਧ ਸੰਗਤ ਜੀ ਸਿੱਖਾਂ ਦੇ ਕਹਿਣ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਜਦੋਂ ਅਨੰਦਪੁਰ ਨੂੰ ਛੱਡ ਕੇ ਸਰਸਾ ਦੇ ਕੰਢੇ ਤੇ ਆਉਂਦੇ ਨੇ ਤੇ ਇੱਥੇ ਸਾਧ ਸੰਗਤ ਜੀ ਘਮਸਾਨ ਦਾ ਯੁੱਧ ਹੁੰਦਾ। ਇਸ ਯੁੱਧ ਤੋਂ ਬਾਅਦ ਪਰਿਵਾਰ ਵਿਛੋੜੇ ਪੈਂਦੇ ਨੇ, ਸਾਹਿਬਜ਼ਾਦੇ ਛੋਟੇ।